ਹਾਂਜੀ, ਕਹਿੰਦੇ ਅੱਜ ਸ਼ੁਰੂਆਤ ਹੋ ਰਹੀ ਹੈ ਲੱਸੀ ਨਾਲ, ਤੇ ਪਹਿਲਾਂ ਲੱਸੀ ਪੀ ਲਈਏ, ਫੇਰ ਬਾਕੀ ਕੰਮ ਬਾਅਦ ਚ। ਲੱਗੇ ਹੋਏ ਸੀ ਅੱਜ ਰੀਪਰ ਤੇ ਇੱਕ ਜੁਗਾੜ ਕਰਨ।
ਥੱਲੇ ਕਰ।
ਹਮ, ਦਿਖਾਉਣੇ ਤੁਹਾਨੂੰ ਫੇਰ ਕੀ ਕਰਨਾ। ਪੈਪ ਪੂਪ ਦੇਖ ਲਓ ਨੀ ਜਰਾ।
ਸਤਿ ਸ੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਸਾਰੇ? ਅੱਜ ਆਪਾਂ ਲੱਗੇ ਆ ਪ੍ਰੋਜੈਕਟ ਇੱਕ ਬਣਾਉਣ ਰੀਪਰ ਤੇ ਪਾਣੀ ਦਾ ਇੰਤਜ਼ਾਮ। ਪਾਣੀ ਪੀਪੀਆਂ ਦੋ ਪੀਪੀਆਂ ਨਾਲ ਸਰਦਾ ਨਿਗਾ, ਤੇ ਪੈਪ ਲਾਉਣਾ ਆਪਾਂ ਉੱਤੇ ਨੌਂ ਇੰਚੀ ਦਾ। ਲਿਆਂਦਾ ਸਮਾਨ ਸਾਰਾ, ਆ ਦਿਖਾਈ ਸਮਾਨ ਇਹਨੂੰ ਲੱਗਣਾ ਸਾਰਾ। ਗੇਟ ਵਾਲਾ ਨਾ ਇਦਾਂ ਕੱਢੋ ਪਾਣੀ ਥੱਲੇ ਜਿੱਦਾਂ ਮਰਜੀ। ਉਹ ਘੁੰਮਣਾ ਬੜਾ ਟਾਈਟ ਆ ਭਰਾਵਾ।
ਹੂੰ, ਲੱਗਾ ਨੀ ਨਾ ਹਾਲੇ।
ਇਹ ਸਾਰੀ ਆਪਾਂ ਫਿਟਿੰਗ ਕਰ ਦੇਣੀ ਆ ਤੇ ਪੈਪ ਪੱਕਾ ਲਾ ਦੇਣਾ ਉੱਤੇ, ਪਾਣੀ 'ਚ ਕੋਈ ਦਿੱਕਤ ਹੀ ਨਾ ਆਵੇ। ਹੱਥ ਧੋ, ਓਦਾਂ ਲੋੜ ਆ ਜਿੱਦਾਂ ਮਰਜ਼ੀ ਵਰਤੀ ਜਾਓ, ਰੋਟੀ ਖਾਣੀ ਹੱਥ ਧੋ ਲਓ।
ਹਾਂ, ਹੱਥ ਤਾਂ ਚਲੋ ਧੋਣੇ ਹੀ ਹੁੰਦੇ।
ਕਰਦੇ ਆ ਫਿਟਿੰਗ, ਤੁਹਾਨੂੰ ਬਣਾ ਕੇ ਦਿਖਾਉਂਦੇ ਸਾਰਾ ਜੁਗਾੜ। ਫਿੱਟ ਕਰਨਾ ਉੱਪਰ ਆਪਾਂ, ਥਾਂ ਵਾਧੂ ਆਪਣੇ। ਇਹਨੂੰ ਵੱਢੀਏ ਆਪਾਂ। ਆਰੀ ਕਿੱਥੇ ਆ ਬਈ? ਪਰ ਆਰੀ ਕਿੱਥੇ ਲੋਹੇ ਵੱਢਣ ਵਾਲੀ?
ਉੱਥੇ ਪਈ ਹੋਣੀ।
ਆਰੀ ਫੇਰ ਲਿਆ ਮੇਰਾ ਪਤਾ ਦੇਖ ਕੇ ਲਿਆ ਆਰੀ।
ਇਹ ਨੈਕ।
ਇੱਕ ਮਿੰਟ ਸਟਾਪ ਕਰ ਲਓ ਇੱਕ।
ਪਿੱਛੋਂ ਮੋਟਾ ਕਰ ਦਿੰਦੇ ਨਾ ਆਪਾਂ।
ਕਰਦੇ ਕਰਦੇ ਪਿੱਛੇ ਮੋਟਾ ਹੋਰ ਕਰਦੇ ਲੈ, ਢਿੱਲਾ ਬਹੁਤ ਆ।
ਮੋਟਾ ਆਪਾਂ ਇਦਾਂ ਨਹੀਂ।
ਖੋਲ ਕੇ ਲਾ, ਖੋਲ ਕੇ ਯਾਰ, ਖੋਲ ਕੇ ਲਾ ਇਹਨੂੰ।
ਖੋਲ ਕੇ ਨਹੀਂ ਲਾਉਣੀ, ਮੋਟਾ ਕਰਨਾ।
ਉਹ ਇੰਨਾ ਮੋਟਾ ਨਹੀਂ ਲੋੜ, ਬਸ ਕਰ, ਚੜਨਾ ਹੀ ਨਹੀਂ ਫਿਰ, ਬਸ ਕਰ ਯਾਰ। ਉਹ ਬਸ ਕਰ ਭਰਾਵਾ। ਮੋਹਰ ਨੂੰ ਕਿੱਧਰ ਨੂੰ ਖੁੱਲਦਾ ਇਹ? ਇਹ ਐ ਨੂੰ ਨੀ ਖੁੱਲਣਾ, ਐ ਨੂੰ ਪਿੱਛੇ ਕਰ, ਐ ਨੂੰ ਖੁੱਲਣਾ।
ਵਾਲੇ ਦਾ ਬਹੁਤ ਫਰਕ ਆ ਸਾਲੇ ਦਾ।
ਇੱਥੇ ਮੈਂ ਕਹਿੰਦਾ ਘੁਮਾ ਕੇ ਇੱਥੇ ਟਾਇਰ ਕਰ ਦਿੰਦੇ।
ਹੋਰ ਮੋਟਾ ਕਰ ਲਾ ਹੁਣ।
ਦੇਣਾ ਕਿਹੜਾ
ਦੇ ਦੇ ਇਹਨੂੰ ਜਿੱਥੇ ਮਰਜ਼ੀ, ਹੋਰ ਇਹਨੂੰ ਕੀ ਕਰਨਾ ਆਪਾਂ।
ਇਹਨੂੰ ਟਾਇਰ ਕਰਕੇ ਆਪਾਂ ਥੱਲੇ ਹੋਰ ਕਰ ਥੋੜਾ।
ਰੋਕ ਰੋਕ ਹੋਰ ਟੈਫਲਨ ਲਾ ਲਾ।
ਉਹ ਲਾ ਉੱਪਰ, ਲਾ ਉੱਪਰ, ਉੱਪਰੋਂ ਬਹੁਤ ਢਿੱਲਾ ਜਾਂਦਾ ਵਾ। ਚੂੜੀਆਂ ਬਣ ਕੇ ਆਉਣੀਆਂ ਉਹਦੀਆਂ ਫਿਰ।
ਹੋਰ ਨਹੀਂ,
ਇੱਥੇ ਜ਼ਿਆਦੀ ਲਾ, ਇੱਥੇ ਵੀ ਇੱਥੋਂ ਹੀ ਟਾਇਰ ਜਾਵੇ, ਨਾਲੇ ਉਹਨਾਂ ਪਾਣੀ ਨਾਲ ਲੀਕ ਕਰੂਗਾ। ਮੁੜ ਕੇ ਉਹਨੇ ਬਾਕੀ ਵੱਢ ਕੇ ਆਪੇ ਥੱਲੇ ਲੈ ਜਾਣਾ ਵਾ। ਮੋਰੇ ਮੋਰੇ ਖੋਲ ਕੇ ਲਾ ਕਰਨ ਖੋਲੇ, ਚੂੜੀਆਂ ਬਣ ਜਾਂਦੀਆਂ ਨੇ ਫੇਰ ਪੂਰੀਆਂ ਹੀ।
ਉਹ ਮੋਟਾ ਨਹੀਂ ਨਾ ਹੋਣਾ ਫਿਰ ਖੋਲ ਕੇ।
ਮੋਟਾ ਹੋ ਜਾਣਾ, ਹੋ ਜਾਣਾ, ਚਾਰ ਪੰਜ ਵੱਧ ਲਵੇੜ ਦੇ। ਹੋਣਾ ਕਿਉਂ ਨੀਗਾ? ਇਹਨੇ ਪਾਣੀ ਇਹਨੇ ਰੋਕਣਾ, ਮੁੜ ਕੇ ਢਿੱਲਾ ਰਹਿ ਗਿਆ ਉਹਦੇ ਸਾਰਾ।
ਬਸ ਥੱਲੇ ਮੋਟਾ ਕਰਨਾ, ਥੱਲੇ ਸੀਲ ਟਾਈਪ ਬਣ ਜਾਣਾ।
ਢਿੱਲੇ ਬਣ ਗਈ ਸੀਲ, ਉੱਪਰ ਹੋਰ ਲਾ ਦੇ, ਇੱਥੇ ਹੋਰ ਲਾਈ ਤਾਂ ਉੱਦੇ ਵੜ ਜਾਂਦਾ ਵਾ। ਉੱਪਰ ਹੋਰ ਖੋਲ ਕੇ ਲਾ ਦੇ ਤੂੰ।
ਉਹ ਤਾਂ ਉਹਦੀ ਓਨੀ ਸੀਟ ਆ ਤਾਂ ਏਦਾਂ ਵੜਦਾ ਵਾ।
ਪਰ ਆਪਾਂ ਇੱਥੋਂ ਟਾਇਰ ਚੜਾਵਾਂਗੇ, ਹਿੱਲਣਾ ਹੀ ਨਹੀਂ ਇਹ। ਇੱਥੋਂ ਟਾਇਰ ਚੜੂਗਾ। ਬਸ।
ਜ਼ਿਆਦਾ ਹੋ ਗਿਆ ਮੈਨੂੰ
ਨਹੀਂ ਨਹੀਂ, ਜ਼ਿਆਦਾ ਕਿੱਥੇ ਗਿਆ ਜੀ ਤਾਂ ਆਰਾਮ ਨਾਲ ਹੀ ਤੁਰਿਆ ਜਾਂਦਾ। ਬਾਈ ਇਹਨੂੰ ਟਾਇਰ ਕਰਦੇ ਥੱਲੇ ਘੁਮਾ ਕੇ ਸਿੱਧਾ ਕਰ ਲਾ ਆਪਣਾ।
ਤਾਂ ਧਾਰੀ ਵਾਲਾ ਬਲੇਡ ਲਿਆ।
ਲੰਮਾ ਪਾ ਜੀ, ਲੰਮਾ ਪਾ, ਲੰਮਾ ਪਾ। ਉਧਰ ਨੂੰ ਕਰਦੇ ਟੱਕਰ ਲੋਰ ਸੀ ਲਾ ਮੇਰੇ ਕੋਲ। ਬਸ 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 ਬਸ।
ਸ਼ੱਕਰ ਓਏ
ਆਹ ਸਾਕੜ ਪੂਰੀ ਚੜਦੀ ਆ ਕਿ ਘੱਟ ਚੜਦੀ ਆ?
ਚੜ ਜਾਣੀ ਪੂਰੀ।
ਚਲੋ ਪਾਣੀ ਵਾਲਾ ਤੋਰੇ ਪਰੇ ਕੋਈ ਨਹੀਂ ਹੋ ਜੂਗੀ ਇਹਨੂੰ। ਨਿਸ਼ਾਨੀ ਲਾ ਜੀ ਇਹਦੇ ਤੇ, ਇੱਥੇ ਨਿਸ਼ਾਨੀ ਲਾ ਦੇ ਨਾਲ।
ਹੋਰ ਉਰੇ ਕਰ ਲਾ ਉਹਨੂੰ।
ਪਾਣੀ ਵਾਲਾ ਪਤਲਾ ਹੋ ਰਿਹਾ, ਇਹਨੂੰ ਕਰ ਦਿੰਦੇ ਆ। ਉਹ ਇੱਥੇ ਲਾ ਦੇ ਬਸ। ਆ ਦੇਖਣਾ, ਇੱਥੇ ਲਾ ਨਿਸ਼ਾਨੀ ਪਾਣੀ ਵਾਲੀ, ਇੱਥੇ ਲਾ। ਇੱਥੇ ਸਹੀ ਹੈ ਕਰਨਾ ਏਡੀ ਦੂਰ ਲਾਲਾ ਮਾੜੀ ਜਿਹੀ ਜੀ।
ਵਾਧੂ ਆ
ਬਸ ਛੱਡ ਦੇ, ਛੱਡ ਦੇ, ਛੱਡ ਦੇ, ਹੋ ਗਿਆ। ਆਹ ਤੇ ਸਾਕੜ ਇੰਨੀ ਆ, ਹੋਰ ਦੂਰ ਕਰਨਾ ਕਹਿੰਦੇ ਦੇਖ ਲਾ, ਇੰਨੀ ਦੂਰ ਆ ਸਾਕੜ ਤੋਂ।
ਬਹੁਤ ਆ, ਫਿਰ ਵੀ ਲਾਗੇ ਰੀਪਰ ਹੋ ਕੇ ਪੈ ਵੀ ਜਾਇਆ ਕਰੂਗਾ ਦੂਰ ਫਿਰ ਪੈ ਨੂੰ।
ਰੈਂਚ ਆ ਪਾਣਾ ਉੱਤੇ ਛੋਟਾ
ਲੋੜ ਨਹੀਂ।
ਕੱਸਣਾ ਤਾਂ ਪੈਣਾ ਹੀ ਆ ਪੂਰਾ।
ਓਏ
ਬਾਜੀ ਸਹੀ ਆ, ਬਹੁਤ ਲੱਗ ਨਿਸ਼ਾਨੀ ਰਹਿਣ ਦੇ ਜੀ। ਆਹ ਫੜੀ ਜਰਾ।
ਰੈਂਚੋਂ ਜਿੰਨੀ ਲਿਆਉਣਾ ਇਹ ਕੰਮ ਆ ਨਾ
ਇਹਦੇ ਨਾਲ ਕਰਨਾ ਸ਼ੇਪ।
ਲਾਉਣੀ। ਮੈਂ ਕਹਿੰਦਾ ਇਹਨੂੰ ਚਾਚਾ ਨਾ ਹੀ ਲਾਈਏ ਉਹ।
ਇਹਨੂੰ
ਇਹਨੂੰ ਨਹੀਂ ਲਾਉਣਾ। ਜੇ ਕੱਲ੍ਹ ਨੂੰ ਕੱਢਣਾ ਪਵੇ ਐਂ ਕਰਕੇ ਕੱਢ ਵੀ। ਇਹ ਸਿੱਧਾ ਹੀ ਨਹੀਂ ਨਿਕਲਣ ਦਿਆ।
ਹਵਾ ਹੀ ਬੜੀ ਚੱਲਣ ਦੀ ਆ।
ਨਿਕਲ ਗਿਆ ਓਏ, ਨਿਕਲ ਗਿਆ। ਕਰ ਲਓ ਕੁਛ ਤੁਸੀਂ। ਉਹ ਮੈਂ ਤੁਹਾਨੂੰ ਦੱਸਦਾ ਕੀ ਕਰ। ਪਲਾਸ ਲੈ ਲਾ ਓਏ।
ਹਵਾ ਗਰਮ ਹੋ ਗਿਆ ਯਾਰ।
ਥੋੜਾ ਪ੍ਰੈਸ਼ਰ ਤੇਜ਼ ਕਰੋ ਇਹਦੇ ਤੇ।
ਪ੍ਰੈਸ਼ਰ ਤੇਜ਼ ਆ, ਦਿਖਦਾ ਹੀ ਨਹੀਂ ਪਿਆ।
ਨਹੀਂ ਦੇਖਦਾ ਤਾਂ ਪਿਆ ਵਾ, ਪਰ ਇਹ ਹਾਰਡ ਹੀ ਬਹੁਤ ਆ ਪੈਪ।
ਪੈਪ ਹਾਰਡ ਬਹੁਤ ਆ।
ਉਹ ਇਹਨੂੰ ਗਰਮ ਕਰੋ ਪਹਿਲਾਂ ਪੂਰਾ ਚੰਗੀ ਤਰ੍ਹਾਂ।
ਗਰਮ ਹੋ ਗਿਆ। ਮਰ ਜਾਣਾ। ਇਧਰੋਂ ਮਾਰ, ਇਧਰੋਂ। ਇੱਕੋ ਥਾਂ ਟਕਾ, ਇੱਕੋ ਥਾਂ ਟਕਾ ਕਰ ਕਰਨ, ਇੱਕੋ ਥਾਂ ਹੀ।
ਚਲੋ।
ਇੱਕੋ ਥਾਂ ਕਰਨ ਦੇ ਲਾਲ ਇਹਨੂੰ। ਘੁਮਾ ਘੁਮਾ, ਨਹੀਂ ਘੁਮਾ। ਇੱਧਰ ਮਾਰ ਇੱਧਰ। ਇਹ ਤੋਂ ਜਲਦੀ ਮੁੱਚ ਕੱਢਦਾ ਯਾਰ। ਕੋਈ ਨਹੀਂ ਹੋਈ ਜਾਂਦਾ ਮਨ ਪੈਪ ਵੀ ਨਰਮ ਕੋਈ ਨਹੀਂ, ਲਾ ਕੇ ਥੱਲੇ ਰੱਖ ਅੱਗ ਤੂੰ ਇੱਥੇ।
ਧੱਗਾ ਨਰਮ ਹੁੰਦਾ ਵਾ ਇਹ ਆ।
ਉਹ ਪੈਪ ਨਰਮ ਹੁੰਦੇ, ਮੈਂ ਕਹਿੰਦਾ ਥੱਲੇ ਰੱਖ ਦੋ ਅੱਗ ਜਿੰਨੀ ਤੇ ਰੱਖ ਹੁੰਦੇ, ਪੈਪ ਨੂੰ ਕੁਝ ਨਹੀਂ ਹੋਣਾ ਇਹਨੂੰ। ਸੀ ਗਲਾਸ ਪੈਪ ਆ ਭੈਣ ਚੋ ਬੋਰ ਵਾਲਾ। ਥੱਲੇ ਰੱਖ, ਥੱਲੇ ਰੱਖ, ਸਾੜੀ ਚੱਲ ਥੱਲੇ ਥੱਲੇ। ਮੂੰਹ ਜਾ ਗਰਮ ਹੋਇਆ ਉਹ ਢਿੱਲਾ ਹੋਗਾ ਨਾ, ਫੇਰ ਨਿਕਲਣਾ ਜਗ੍ਹਾ ਤੇ ਇਧਰੋਂ ਵੀ। ਇੱਧਰ ਆ ਮੇਰੇ ਵਾਲੇ ਬੰਨੇ ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ ਬਸ।
ਨਿਕਲ ਗਿਆ।
ਯਾ ਦੇਖਾ ਛੇਕ ਨਿਕਲਿਆ। ਇਹਨੂੰ ਕਹਿੰਦੇ ਮਿਸਤਰੀ, ਮਿਸਤਰੀ ਪੂਰਨ ਚੰਦ।
ਪੁਰਾਣਾ ਸੀ, ਪੁਰਾਣਾ ਚੱਲਦਾ।
ਐ ਕਣੀ ਛੇਕ ਦੇਖ ਲਾ।
ਹਾਂ।
ਅੰਦਰ ਹੱਥ ਵੜ ਜੀ, ਥੱਲੇ ਸਾਫ਼ ਕਰ ਇਹਨੂੰ ਮਾੜਾ ਵਿੱਚੋਂ ਪਲਾਸਟਿਕ ਹੀ ਲੱਗੇ, ਸਾਫ਼ ਕਰ ਦੇ ਬਸ। ਬੋਰ ਵਾਲਾ ਪਿਆ ਵਾ।
ਤਾਂ ਇਹਦੇ ਲਿਆਂਦਾ ਰੀਪਰ ਟੁੱਟੇ ਨਾ ਵਾਈਬ੍ਰੇਟ ਦਾ।
ਹਾਂਜੀ ਬਾਈ ਜੀ, ਜਿਹੜੀ ਆ ਰਬੜ ਇੱਦਾਂ ਲਾਉਣੀ ਨਾ, ਆਹ ਵਾਲੀ ਰਬੜ ਆ, ਇਹ ਪੈਪ ਜਿੱਦਾਂ ਆ ਪੈਪ ਐ ਗਲਾਈ ਚ ਵਾ, ਇਹ ਚੀਜ਼ ਹੁੰਦੀ ਆ ਸਿੱਧੀ ਆ ਫਿਕਸ, ਇੱਥੋਂ ਪਾਣੀ ਨਿਕਲਣੋਂ ਨਹੀਂ ਹਟਦਾ। ਆਹ ਸਾਈਡ, ਆਹ ਸਾਈਡ, ਇਹਨੂੰ ਹਲਕਾ ਜਿਹਾ ਗ੍ਰਾਈਂਡਰ ਤੋਂ ਆਹ ਸਾਈਡ ਡਾਊਨ ਕਰ ਲਈ, ਗ੍ਰਾਈਂਡਰ ਮਾਰ ਕੇ ਹਲਕੀ ਆ ਜਾਂ ਰੇਤੀ ਨਾਲ ਸਾਈਡਾਂ ਦੋਨੇ ਡਾਊਨ ਕਰਕੇ ਪੂਰਾ ਇਹਨੂੰ ਬਹਿੰਦਾ ਰੱਖ ਲਿਓ। ਆ ਨਾਲ ਐਨਾ ਬੌਂਡ ਲਾ ਲਿਓ, ਆਹ ਵਾਲੀ ਐਨਾ ਬੌਂਡ ਲਾ ਕੇ ਫੇਰ ਇਹਨੂੰ ਕਰਿਓ, ਪਾਣੀ ਦੀ ਬੂੰਦ ਵੀ ਨਹੀਂ ਨਿਕਲੂਗੀ। ਅਸੀਂ ਗ੍ਰਾਈਂਡਰ ਮਾਰਨ ਤੋਂ ਪਹਿਲੋਂ ਲਾ ਕੀਤਾ ਤਾਂ ਪਾਣੀ ਨਿਕਲਦਾ ਸੀ ਆਹ ਸਾਈਡ ਦਾ ਮਾੜਾ ਮਾੜਾ, ਕਿਉਂਕਿ ਇੱਥੋਂ ਬਹਿਣ ਦੀ ਇੱਥੋਂ ਬਹਿੰਦੀ ਨਹੀਂ ਪਈ, ਤੇ ਉਹਨੂੰ ਇਹਨੂੰ ਐ ਆਪਾਂ ਪੂਰਾ ਸਟੇਟ ਕਰ ਲਿਆ ਲਾ ਕੇ ਗ੍ਰਾਈਂਡਰ। ਹੁਣ ਐ ਪੂਰਾ ਉੱਤੇ ਬੈਠਿਆ ਇਹ, ਹੁਣ ਸਹੀ ਚੱਲੂਗਾ। ਲੋ ਬਾਈ ਜੀ, ਆਪਣੀ ਹੋ ਗਈ ਤੋਪ ਤਿਆਰ। ਉਧਰ ਦੀ ਪਊਗਾ ਪਾਣੀ ਢੱਕਣ ਖੋਲ ਕੇ, ਇੱਧਰ ਲਾਤਾ ਗੇਟ ਵਾਲ, ਇੱਧਰ ਦੀ ਗੇਟ ਵਾਲ ਥਾਣੀ ਕੱਢੀ, ਉੱਤੇ ਕਲੰਪ ਲੈ ਕੇ ਰੀਪਰ ਤੇ ਇਹਨੂੰ ਕਰ ਦੇਣਾ। ਦੇਖੋ ਪੂਰਾ ਪਾਣੀ ਨਾਲ ਭਰ ਦੇਣਾ ਇਹਨੂੰ, ਉੱਤੇ ਨਿੱਕੇ ਰੋਗ ਐਸ ਰੋਗ ਲਾ ਦੇਣਾ ਰੀਪਰ ਤੇ। ਉਹ ਜਿੱਥੇ ਪੱਖਾ ਲੱਗਾ ਉੱਤੇ ਲਾਣਾ ਇਸ ਰੋਗ ਨੂੰ ਉੱਪਰ। ਫਿਟਿੰਗ ਕਰਕੇ ਤੁਹਾਨੂੰ ਫਿਰ ਦਿਖਾਉਣਾ। ਇੱਥੋਂ ਖੂਹ ਆਦਾ ਐਵੇਂ ਪੀਪੀਆਂ ਭਰਦੇ ਰਹਿੰਦੇ ਰੋਜ਼, ਪੀਪੀ 'ਚ ਪਾਣੀ ਥੋੜਾ ਹੁੰਦਾ, ਇਹ ਚ ਆਊਗਾ ਸੌ ਸਵਾ ਸੌ ਲੀਟਰ ਪਾਣੀ ਚ ਆ ਜਾਣਾ, ਸਵਾ ਸੌ ਡੇਢ ਸੌ। ਇੱਦਾਂ ਕਰਤੀ ਫਿਟਿੰਗ ਇਹਦੀ ਆਪਾਂ। ਆਹ ਦੇਖ ਲਓ ਵੀਰ ਜੀ, ਇੱਦਾਂ ਲਾਇਆ ਪੈਪ, ਇੱਦਾਂ ਪੱਤੀਆਂ ਪਾ ਕੇ ਉੱਤੇ ਬਣਾਤਾ। ਉੱਧਰ ਦੀ ਪਾਣੀ ਭਰ ਦਿਆ ਕਰਨਾ ਢੱਕਣ ਖੋਲ ਕੇ, ਇੱਧਰ ਦੀ ਪਾਣੀ ਕੱਢੀ ਜਾਓ। ਚੱਲ ਕੇ ਭਰਦੇ ਆ ਘਰੇ, ਤੁਹਾਨੂੰ ਫਿਰ ਦਿਖਾਉਂਦੇ ਆ ਕਿੰਨੀ ਕੁ ਤੇਜ਼ ਪਾਣੀ ਪੂਰੀ ਪ੍ਰੈਸ਼ਰ ਨਾਲ ਆਉਂਦਾ। ਤਿੰਨ ਇੰਚ ਦੀ ਉਧਰੋਂ ਢਲਾਣ ਦੇਤੀ ਆਪਾਂ ਇਹਨੂੰ, ਇੱਦਾਂ ਲਾਤਾ ਉੱਪਰ, ਨਾ ਕੋਈ ਰੋਕ ਨਾ ਕੋਈ ਥਾਂ ਘੇਰਿਆ, ਇੱਦਾਂ ਆਊਗਾ ਕੰਮ। ਆਹ ਲਓ ਬਾਈ ਜੀ, ਆਹ ਇੱਦਾਂ ਪੱਤੀਆਂ ਲਾ ਕੇ ਆਪਾਂ ਉੱਤੇ ਇਹਦਾ ਨਟ ਪਾਤੇ ਦੋਵੇਂ ਬੰਨੇ। ਆਹ ਦੇਖੋ ਪਾਣੀ ਇੱਦਾਂ ਖੋਲੋ ਜਿੰਨਾ ਮਰਜ਼ੀ ਵਾਲ ਖੋਲ ਦੇ, ਪਰ ਥੋੜਾ ਹੋਰ ਖੋਲ ਕੇ ਦਿਖਾ, ਖੋਲ ਦੇ, ਖੋਲ ਦੇ, ਇੱਦਾਂ ਜਿੰਨਾ ਮਰਜ਼ੀ ਇਹਦਾ ਵਰਤੋ। ਇਹ ਥੋੜਾ ਖੋਲਿਆ, ਪਾਣੀ ਹੁੰਦਾ ਪੂਰੇ ਪ੍ਰੈਸ਼ਰ ਨਾਲ ਜੀ। ਕਰਦੇ ਬੰਦ, ਕਰਦੇ ਬੰਦ, ਕਰਦੇ ਜਿੰਨਾ ਮਰਜ਼ੀ। ਸੌ ਲੀਟਰ ਤੋਂ ਉੱਤੇ ਪਾਣੀ ਆ ਬਾਈ ਜੇ, ਸੌ ਲੀਟਰ ਤੋਂ।
ਆ ਕਲੰਪ ਜਿਹੜੀ ਬਣੇ ਬਣਾਏ ਮਿਲ ਗਈ ਆ ਬਣਾਈ।
ਨਹੀਂ ਬਣਵਾਏ ਆ ਪੱਤੀਆਂ ਨਾਲ, ਪੱਤੀਆਂ ਨਾਲ ਬਣਵਾ ਕੇ ਪਾ ਦਿੱਤੇ ਆ।
ਹਾਂ, ਤਾਈਓ ਮੈਂ ਕਿਹਾ
ਜਿੱਦਾਂ ਮਰਜ਼ੀ ਹੁਣ ਰੀਪਰ ਤੇ ਵਰਤੋ ਪਾਣੀ, ਕੋਈ ਪੀਪੀਆਂ ਚੱਕਣ ਦੀ ਲੋੜ ਨਹੀਂ, ਕੁਛ ਨਹੀਂ ਕਰਨ ਦੀ ਲੋੜ ਹੈ।
ਆ ਵਾਈਬ੍ਰੇਟ ਵੀ ਹੋਣਾ ਰਬੜ ਰਬੜ ਟੂਬ ਪਾਤੀ ਨਾ ਵਿੱਚ, ਵਾਈਬ੍ਰੇਟ ਵੀ ਨਹੀਂ ਹੋਣਾ ਹੁਣ।
ਟੂਬ ਲਾਤੀ ਵਿੱਚ, ਪੈਪ ਵੀ ਬਹੁਤ ਮੋਟਾ।